ਬੇਸਿਕਲੀ ਕਿਸਾਨੀ ਖਿੱਤੇ ਦੇ ਨਾਲ ਨਾਲ ਜਿਹੜੇ ਸਹਾਇਕ ਧੰਦੇ ਜਿਨ੍ਹਾਂ ਬਾਰੇ ਅਕਸਰ ਅਸੀਂ ਆਪਣੇ ਗੱਲ ਕਰਦੇ ਹਾਂ ਕਿ ਉਹਨਾਂ ਧੰਦਿਆਂ ਨੂੰ ਜਿਹੜਾ ਆ ਉਹ ਉਤਸ਼ਾਹ ਕੀਤਾ ਜਾਵੇ ਜਿਹੜੇ ਕਿਸਾਨੀ ਖਿੱਤੇ ਦੇ ਨਾਲ ਨਾਲ ਇਸੇ ਦੇ ਨਾਲ ਨਾਲ ਸੋ ਉਹਨਾਂ ਦੇ ਵਿੱਚ ਇੱਕ ਰੇਸ਼ਮੀ ਕੀੜੇ ਪਾਲਣ ਦਾ ਜਿਹੜਾ ਕੰਮ ਸੀਗਾ ਇਹ ਪਹਿਲਾਂ ਸੈਰੀ ਕਲਚਰ ਵਿਭਾਗ ਵੱਲੋਂ ਕੀਤਾ ਜਾਂਦਾ ਲੇਕਿਨ ਸਾਨੂੰ ਖੁਸ਼ੀ ਹੈ ਕਿ 2 ਸਾਲ ਪਹਿਲਾਂ ਜੰਗਲਾਤ ਵਿਭਾਗ ਪੰਜਾਬ ਦੇ ਵੱਲੋਂ ਇਹ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਧਾਰ ਦੇੰ ਦਾ ਔਰ 2 ਸਾਲ ਪਹਿਲਾਂ ਅਸੀਂ ਦਰੰਖੜ ਦੇ ਅੰਦਰ ਇਸ ਪ੍ਰੋਜੈਕਟ ਨੂੰ ਲਾਂਚ ਕੀਤਾ ਸੀਗਾ ਸੋ ਇਸ ਪ੍ਰੋਜੈਕਟ ਦੇ ਉੱਤੇ ਲਗਭਗ ਪੋਨੇ 4 ਕਰੋੜ ਰੁਪਏ ਜਿਹੜੀ ਉਹ ਉਹਦੀ ਇਨਵੈਸਟਮੈਂਟ ਕਰਨ ਦਾ ਜਿਹੜਾ ਇਹ ਫੈਸਲਾ ਸੀਗਾ ਸੋ ਅ ਪਹਿਲੀ ਕਿਹੜੀ ਵਜੋਂ ਅਸੀਂ 81 ਲੱਖ ਰੁਪਏ ਦੇ ਲਾਗਤ ਦੇ ਨਾਲ ਉਥੇ ਕਿਸਾਨਾਂ ਨੂੰ ਜਿਹੜੀਆਂ ਸੜਕਾਂ ਬਣਾ ਕੇ ਦਿੱਤੀਆਂ ਇਹ ਪੰਜ ਪਿੰਡ ਆਪਣੇ ਪੱਬਰ ਜੁੰਗਤ ਸਮਾ ਨੂੰ ਤੇ ਨਾਲ ਲੱਗਦੇ ਦੋ ਪਿੰਡ ਹੋਰ ਨੇ ਜਿਨ੍ਹਾਂ ਦੇ ਇਹ ਵਿੱਚੋਂ 116 ਕਿਸਾਨ ਪਰਿਵਾਰ 116 ਕਿਸਾਨ ਪਰਿਵਾਰ जिणा ਨੂੰ ਇਸ ਰੇਸ਼ਮ ਦੇ ਕੀੜੇ ਪਾਲਣ ਦੀ ਜਿਹੜੀ ਉਹ ਪ੍ਰਕਿਰਿਆ ਚ ਸ਼ਾਮਲ ਕੀਤਾ ਗਿਆ ਉਹਨਾਂ ਦੀ ਨਿਸ਼ਾਨਦੇਹੀ ਕਰਕੇ ਸੋ ਜਿਵੇਂ ਮੈਂ ਦੱਸਿਆ ਵੀ 81 ਲੱਖ ਰੁਪਇਆ ਪਹਿਲੇ ਸਾਲ ਅਸੀਂ ਉੱਥੇ ਸੱਡਾਂ ਬਣਾਈਆਂ ਸੋ ਜਿਹੜੇ ਉਹ ਰੇਸ਼ਮੀ ਕੀੜੇ ਆ ਉਹਨੂੰ ਲਿਆ ਕੇ ਉੱਥੇ ਜਿਹੜਾ ਆ ਉਹ ਉਹਦੀ ਸ਼ੁਰੂਆਤ ਕੀਤੀ ਗਈ ਆ ਔਰ ਮੈਨੂੰ ਇਹ ਗੱਲ ਕਹਿਣ ਲੱਗਿਆ ਖੁਸ਼ੀ ਆ ਕਿ ਪਹਿਲਾ ਪਾਇਲਟ ਪ੍ਰੋਜੈਕਟ ਜਿਹੜਾ ਬਹੁਤ ਹੀ ਮੱਲਬ ਜਿਹੜਾ ਆ ਸਕਸੈਸਫੁਲ ਰਿਹਾ ਔਰ ਅਸੀਂ ਹੁਣ ਤੱਕ 2.5 6 ਕੁਆਂਟਲ 6.5 ਕੁਆਂਟਲ ਜਿਹੜਾ ਉਹ ਕੋਕਨ ਜਿਹਨੂੰ ਅਸੀਂ ਵੇਚਿਆ ਪਾਵਕਸਾਨਾ ਨੇ ਵੇਚਿਆ ਤੇ ਲੱਖ ਰੁਪਈਆ ਦਾ ਲਾਭ ਜਿਹੜੇ ਆ ਉਹ ਵੱਖ-ਵੱਖ ਕਿਸਾਨਾਂ ਨੂੰ ਮਰਲੋ ਜਿਹੜੇ ਆ ਉਹਨਾਂ ਦੇ ਖਾਤਿਆਂ ਚ ਉਹਨਾਂ ਦੇ ਪਰਿਵਾਰਾਂ ਚ ਗਏ ਆ ਸੋ ਇਹ ਪਾਇਲਟ ਪ੍ਰੋਜੈਕਟ ਜਿਹੜਾ ਸਾਡਾ ਸਫਲ ਰਿਹਾ ਸੋ ਆਨ ਵਾਲੇ ਦਿਨਾਂ ਚ ਇਹਦੇ ਅੰਦਰ ਜਿਹੜੇ ਬਾਕੀ ਕਿਸਾਨ ਨੇ ਹੁਣ ਅਸੀਂ 35 ਕਿਸਾਨ ਲਏ ਆ ਇਸ ਸਾਲ 35 ਹੋਰ ਲਾਵਾਂਗੇ ਸੋ 116 ਅਸੀਂ ਕਵਰ ਕਰਨੇ ਆ 3 ਸਾਲਾਂ ਦੇ ਦੌਰਾਨ ਜੋ ਜਿਸ ਤਰ੍ਹਾਂ ਇਹ ਪ੍ਰਕਿਰਿਆ ਸ਼ੁਰੂ ਕੀਤੀ ਆ ਤੇ ਜਿੰਨੇ ਛੋਟ ਟਾਈਮ ਦੇ ਅੰਦਰ ਸਾਡੇ ਅਫੀਸਰ ਸੇਵਾਨਾਂ ਨੇ ਉੱਥੇ ਮਿਹਨਤ ਕੀਤੀ ਆ ਤੇ ਜਾਗਰਤ ਕੀਤਾ ਕਿਸਾਨਾਂ ਨੂੰ ਤੇ ਕਿਸਾਨਾਂ ਦੀ ਰੁਚੀ ਵੀ ਬਣੀ ਆ ਸੋ ਅੱਜ ਜਦੋਂ ਉਹਨਾਂ ਨੂੰ ਇਸ ਸਹਾਇਕ ਧੰਦੇ ਦੇ ਵਿੱਚੋਂ ਆਰਥਿਕ ਲਾਭ ਮਿਲਣਾ ਸ਼ੁਰੂ ਹੋਇਆ ਤੇ ਮੈਂ ਕਹਿ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਇਹ ਹੋਰ ਅਸੀਂ ਤੇਜ਼ੀ ਦੇ ਨਾਲ ਇਹ ਕੰਮ ਕਰਾਂਗੇ ਇਹਨੂੰ ਵਧਾਵਾਂਗੇ ਵੀ ਔਰ ਅਗਲੇ ਸਾਲ ਜਿਹੜੀ ਹੋਰ ਇੱਕ ਅਸੀਂ ਪਹਿਲ ਕਦਮੀ ਕੀਤੀ ਆ ਕਿ ਅਸੀਂ ਇੱਥੋਂ ਉਹ ਕੋਕਨ ਜਿਹੜੇ ਆਉਂ ਉਹ ਭੇਜ ਦਿੰਨੇ ਆ ਬਾਹਰ ਜਿਹੜਾ ਰੇਸ਼ਮ ਹੈ ਉਹ ਬਾਹਰ ਜਾ ਕੇ ਕੱਢਿਆ ਜਾਂਦਾ ਪਰ ਅਗਲੇ ਸਾਲ ਅਸੀਂ ਉਹ ਮਸ਼ੀਨਾਂ ਦੀ ਖਰੀਦ ਕਰਨ ਦੀ ਪ੍ਰਕਿਰਿਆ ਲਗਭਗ ਪੂਰੀ ਕਰ ਲਈ ਹੈ ਤੇ ਅਗਲੇ ਸਾਲ ਰੇਸ਼ਮ ਦੇ ਰੇਸ਼ਮ ਵੀ ਇੱਥੇ ਕੱਢਿਆ ਕਰਾਂਗੇ ਇਹ ਹੋਰ ਲਾਭ ਜਿਹੜਾ ਆ ਉਹ ਸਾਡੇ ਕਿਸਾਨਾਂ ਨੂੰ ਹੋਵੇਗਾ ਤੇ ਨਾਲੇ ਉਹ ਰੇਸ਼ਮ ਕੱਢਣ ਦੀ ਪ੍ਰਕਿਰਿਆ ਵੀ ਜਿਹੜੀ ਹੈ ਮੈਂ ਸਮਝਦਾ ਕੋਈ ਆਪਣੇ ਆਪ ਦੇ ਵਿੱਚ ਇਸ ਇਲਾਕੇ ਦੇ ਅੰਦਰ ਪਹਿਲੀ ਵਾਰ ਹੋ ਰਹੀ ਆ ਔਰ ਇਹ ਵੀ ਇੱਕ ਗੱਲ ਮੈਂ ਤੁਹਾਡਾ ਨਾਲ ਸਾਂਝੀ ਕਰਨ ਲੱਗਿਆ ਕੁਝ ਮਹਿਸੂਸ ਕਰ ਰਿਹਾ ਕਿ ਸਮੁੱਚੇ ਇੰਡੀਆ ਦੇ ਅੰਦਰ ਭਾਰਤ ਦੇ ਅੰਦਰ ਇਹ ਪਹਿਲਾ ਮੱਲੋ ਪ੍ਰੋਜੈਕਟ ਹੈ ਫਾਰੈਸਟ ਵੱਲੋਂ ਜਿਹੜਾ ਜੰਗਲਾਤ ਮੈਗਮੇ ਨੇ ਪੰਜਾਬ ਦੇ ਅੰਦਰ ਚਾਲੂ ਕੀਤਾ ਹੁਣ ਪੰਜਾਬ ਵੱਲ ਦੇ ਇੱਕ ਦੋ ਸਟੇਟਾਂ ਨੇ ਹੋਰ ਵੀ ਸ਼ੁਰੂਆਤ ਕੀਤੀ ਹੈ ਪਰ ਸ਼ੁਰੂਆਤ ਇਹ ਦੀ ਫਾਰੈਸਟ ਡਿਪਾਰਟਮੈਂਟ ਦੇ ਰੂਪ ਦੇ ਵਿੱਚ ਪਹਿਲੀ ਸਟੇਟ ਇੰਡੀਆ ਇੰਡੀਆ ਦੇ ਅੰਦਰ ਜਿਹੜੀ ਪੰਜਾਬ ਜਿਹਨੇ ਦੀ ਸ਼ੁਰੂਆਤ ਕੀਤੀ ਹੈ ਸੋ ਇੱਕ ਤੇ ਇਹ ਹੈਗਾ ਆ ਮੈਂ ਇਹਦੇ ਨਾਲ ਇਹਨਾਂ ਹੋਰ ਜੋੜਦੇ ਆਂ कि ਅਸੀਂ ਇਹ ਕਿ ਉਹ ਸੀਜ਼ਨਲੀ ਕੰਮ ਹੁੰਦਾ ਸਾਲ ਦੇ ਵਿੱਚ ਦੋ ਵਾਰੀ April May October November ਦੇ ਅੰਦਰ ਹੁੰਦਾ ਪਰ ਜਿਹੜੇ ਉਹ 116 ਕਿਸਾਨ ਨੇ ਉਹਨਾਂ ਨੂੰ ਅਸੀਂ ਨਾਲ ਜੋੜ ਕੇ ਰੱਖਣ ਦੇ ਲਈ ਆਹ ਨਾਲ ਦੇਣਾ ਕਿ ਉਸੇ ਮਸਰੂਮ ਦੀ ਖੇਤੀ ਕਰਨ ਦਾ ਵੀ ਜਿਹੜਾ ਆ ਉਹ ਇੱਕ ਪ੍ਰੋਜੈਕਟ ਤਿਆਰ ਕਰ ਰਹੇ ਆ ਤਾਂ ਜੋ ਵਿਹਲੇ ਨਾ ਰਹਿਣ ਕਿਸੇ ਨਾ ਕਿਸੇ ਪਾਸੇ ਉਹਨਾਂ ਨੂੰ ਕੋਈ ਨਾ ਕੋਈ ਜਿਹੜਾ ਆਰਥਿਕ ਲਾਭ ਉਹ ਮਿਲਦਾ ਰਹੇ ਤੇ ਉਹ ਕੰਮ ਜਿਹੜੇ ਆ ਉਹ ਕਰਦੇ ਰਹਿਣ ਸੋ ਅੱਜ ਅ ਮਤਲਬ ਇਸ ਪਾਇਲਟ ਪ੍ਰੋਜੈਕਟ ਦੀ ਜਿਹੜੀ ਪਹਿਲੀ ਵਰਕਤ ਆ ਜਿਹੜੀ ਨਿਆਮਤ ਆ ਉਹ ਮਤਲਬ ਪੈਂਤੀ ਕਿਸਾਨਾਂ ਦੀ ਝੋਲੀ ਚ ਪਈ ਆ ਸੋ ਆਹ ਦਿਨਾਂ ਜਿਹੜੇ 116 ਕਿਸਾਨ ਨੇ ਕੰਢੀ ਏਰੀਆ ਦੇ ਸਾਡੇ ਕਿਉਂਕਿ ਕੰਢੀ ਏਰੀਆ ਦੇ ਅੰਦਰ ਖੇਤੀਬਾੜੀ ਦਾ ਉਸ ਲੈਵਲ ਦੇ ਉੱਤੇ ਮਤਲਬ ਜਿਹੜੀ ਆ ਉਹ ਕੰਮ ਨਹੀਂ ਹੈ ਸੋ ਇਹਦੇ ਨਾਲ ਦੇ ਨਾਲ ਜਿਹੜਾ ਉਸ ਇਲਾਕੇ ਦੇ ਅੰਦਰ ਸਾਡੇ ਕੋਲ ਜੜੀਆਂ ਬੂਟੀਆਂ ਆ ਜਿਹੜੀਆਂ ਜੰਗਲੀ ਜੜੀਆਂ ਬੂਟੀਆਂ ਨੇ ਅਸੀਂ ਉਹਨਾਂ ਨੂੰ ਵੀ ਮੱਲ ਇਕੱਠੀਆਂ ਇਕੱਠੇ ਕਰਨ ਦਾ ਜਿਹੜਾ ਟਾਰਗੇਟ ਦਿੱਤਾ ਪਰਵਾਰਾਂ ਨੂੰ ਤੇ ਉਹ ਜਿਹੜੀ ਜੜੀਆਂ ਬੂਟੀਆਂ ਲੈ ਕੇ ਆਣਗੇ ਫਿਰ ਉਹਨਾਂ ਨੂੰ ਮਤਲਬ ਜਿਹੜਾ ਹੈ ਉਹ ਪ੍ਰੋਸੈਸ ਵਿੱਚ ਪਾਉਣ ਦੇ ਲਈ ਗਾ ਉਹਦੀ ਮੈਡੀਸਿਨ ਕੀ ਬਣਦੀ ਆ ਜੋ ਜਿਹਦੀ ਵੀ ਬਣ ਸਕਦੀ ਆ ਸੋ ਤਿੰਨ ਚਾਰ ਤਿੰਨ ਕਿ ਚੀਜ਼ਾਂ ਰੇਸ਼ਮੀ ਕੀੜੇ ਪਾਲਣ ਦਾ ਇਹ ਪਲੱਸ ਜਿਹੜਾ ਹੁਣ ਉਥੇ ਨਾਲ ਰੇਸ਼ਮ ਵੀ ਕੱਢਣ ਦੀ ਮਤਲਬ ਜਿਹੜੀ ਆ ਉਹ ਲੱਖਾਂ ਰੁਪਏ ਇਨਵੈਸਟਮੈਂਟ ਵਿੱਚ ਹੋਣੀ ਆ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਨ੍ਹਾਂ ਦੀ ਗਵਾਈ ਦੇ ਵਿੱਚ ਸਾਰਾ ਕੁਝ ਕੀਤਾ ਜਾ ਰਿਹਾ ਸੋ ਲਗਾਤਾਰ ਕਿਸਾਨੀ ਹਿੱਤਾਂ ਦੇ ਲਈ ਮਤਲਬ ਪੂਰੇ ਪੰਜਾਬ ਦੇ ਅੰਦਰ ਆਵਾਜ਼ ਵੀ ਠਾਣਦੇ ਆ ਕੰਮ ਵੀ ਕਰ ਰਹੇ ਨੇ ਸੋ ਅੱਜ ਉਹਨਾਂ ਦੀ ਗਵਾਈ ਦੇ ਵਿੱਚ ਮੈਨੂੰ ਖੁਸ਼ੀ ਆ ਕਿ ਅਸੀਂ ਜੰਗਲਾਤ ਵਿਭਾਗ ਵੱਲੋਂ ਇਹ ਪਹਿਲੀ ਵਰਕ ਕਿਸਾਨਾ ਦਿਖਾਤੀ ਜਾਈ ਹੈ ਸੋ ਆਹ ਨਾਲ ਜਿਹੜਾ ਜਿੱਦਾਂ ਮੈਂ ਮਸੂਮ ਦਾ ਜ਼ਿਕਰ ਕੀਤਾ ਜਾਂ ਜੰਗਲੀ ਜੜੀਆਂ ਬੂਟੀਆਂ ਮਤਲਬ ਜਿਹੜੀਆਂ ਉਹ ਇਕੱਠੀਆਂ ਕਰਕੇ ਸੋ ਉਹਦੇ ਵਿੱਚ ਜਿਹੜੀਆਂ ਹੌਸਟੀਆਂ ਨੇ ਉਹ ਦਾ ਨਿਰਮਾਨ ਦਾ ਪ੍ਰਸੈਚ ਪਾ ਕੇ ਉਹਨੂੰ ਕਾਫੀ ਇਸ ਗੱਲ ਦਾ ਕੰਡੀ ਏਰੀਏ ਦੇ ਕਿਸਾਨਾਂ ਨੂੰ ਲਾਭ ਹੋਏਗਾ ਸੋ ਮੈਂ ਆਪਣੇ ਉਹਨਾਂ ਪਿਆਰੇ ਪਰਿਵਾਰਾਂ ਨੂੰ ਇਸ ਗੱਲ ਦੀ ਮੁਬਾਰਕ ਵੀ ਦਿੰਦਾ ਤੇ ਉਹਨਾਂ ਨੂੰ ਅਪੀਲ ਵੀ ਕਰਦਾ ਵੀ ਉਹ ਇਸ ਸਹਾਇਕ ਧੰਦੇ ਨੂੰ ਜਿਹੜਾ ਆ ਉਹ અપਨਾ ਤੇ ਵੱਧ ਤੋਂ ਵੱਧ ਇਹਦੇ ਵਿੱਚ ਮਤਲਬ ਜਿਹੜਾ ਇਹ ਆਰਥਿਕ ਲਾਭ ਜਿਹੜਾ ਉਹਨਾਂ ਦੇ ਮਤਲਬ ਪਰਿਵਾਰਾਂ ਨੂੰ ਮਿਲੇਗਾ